ਆਪਾਂ ਲਾਈਵ ਹੋਣ ਜਾ ਰਹੇ ਸੀਗੇ, ਅੱਜ ਲਾਈਵ ਹੋ ਕੇ ਵੇਖਦੇ ਹਾਂ ਤੁਹਾਡੇ ਨਾਲ। ਸੋ ਕੁਝ ਕਬੀਰਾਂ ਦੇ ਸਵਾਲ ਸੀ, ਅੰਦਰ ਹੀ ਬਹਿੰਦੇ ਹਾਂ ਕਿ ਦੇਖੋ ਜੀ, ਜੇਕਰ ਸਾਡਾ ਇੱਥੇ ਹਿਸਾਬ ਕਿਤਾਬ ਹੈ, ਮੰਨ ਲਓ ਵੀ ਆਪਣਾ ਇੱਥੇ ਹਿਸਾਬ ਕਿਤਾਬ ਹੈ, ਕਹਿੰਦੇ ਫਿਰ ਜਿਹੜੇ ਬੱਚੇ ਮੰਦਬੁੱਧੀ ਪੈਦਾ ਹੁੰਦੇ ਹੈ, ਅਪਾਹਜ ਪੈਦਾ ਹੁੰਦੇ ਹੈ, ਅੰਗਹੀਨ ਪੈਦਾ ਹੁੰਦੇ ਹੈ, ਉਹਨਾਂ ਨੇ ਫਿਰ ਮਾੜਾ ਕਰਮ ਕਿੱਥੇ ਕੀਤਾ ਹੁੰਦਾ? ਅਤੇ ਗੱਲ ਉਹਨਾਂ ਦੀ ਵੀ ਸਹੀ ਹੈ, ਸਵਾਲ ਜਾਇਜ਼ ਬਣਦਾ। ਸੋ ਗੁਰੂ ਸਾਹਿਬ ਕਹਿੰਦੇ ਵੀ ਇੱਥੇ ਹੀ ਭਾਈ ਸਾਰਾ ਕੁਛ ਇੱਥੇ ਹੀ ਹੈ। ਹੁਣ ਪਹਿਲੀ ਗੱਲ ਤਾਂ ਅੱਜ ਨਿਗਾਹ ਮਾਰੋ, ਅੱਜ ਆਪਾਂ ਨੇ ਇਹ ਦੇਖਿਆ ਵੀ ਕੋਈ ਬੱਚਾ ਮੰਦਬੁੱਧੀ ਅਪਾਹਜ ਪੈਦਾ ਕਿਉਂ ਨਹੀਂ ਹੋ ਰਿਹਾ, ਕਿ ਹੁਣ ਜਿਹੜੇ ਬੱਚੇ ਜੰਮਦੇ ਆ ਉਹਨਾਂ ਨੇ ਪਿੱਛੇ ਮਾੜੇ ਕੰਮ ਕਰਨੇ ਛੱਡ ਤੇ? ਇਹ ਸੋਚ ਕੇ ਵੇਖੋ। ਫਿਰ ਦੂਜੀ ਗੱਲ ਇਹ ਹੈ ਵੀ ਜਿਹੜੇ ਬੱਚੇ ਅਪਾਹਜ ਤੇ ਮੰਦਬੁੱਧੀ ਹੋਏ ਆ, ਉਹ ਤੁਸੀਂ ਨਿਗਾਹ ਮਾਰੋ ਵੀ ਕਿਹੜੇ ਸੰਨ 'ਚ ਹੋਏ ਆ। ਘੱਟ ਤੋਂ ਘੱਟ ਵੀਹ ਸਾਲ ਪਹਿਲਾਂ ਦੇ ਬੱਚੇ ਮੰਦਬੁੱਧੀ ਅਪਾਹਜ ਹੋਏ ਆ, ਜਿਹੜੇ ਅੱਜ ਵੀਹ ਪੱਚੀ ਸਾਲ ਦੇ ਵੀ ਹੋ ਗਏ ਆ। ਅਤੇ ਉਸ ਤੋਂ ਬਾਅਦ ਦੇ ਬੱਚੇ ਜਿਹੜੇ ਅਪਾਹਜ ਮੰਦਬੁੱਧੀ ਕੋਈ ਇੱਕ ਅੱਧਾ ਪਰਸੈਂਟ ਹਜ਼ਾਰਾਂ 'ਚੋਂ ਹੋ ਸਕਦਾ। ਸਾਡਾ ਕਹਿਣ ਦਾ ਮਤਲਬ ਇਹੀ ਹੈ ਵੀ ਫਿਰ ਇਹ ਬੱਚਿਆਂ ਦੀ ਜਿਹੜੀ ਮੰਦਬੁੱਧੀ, ਅਪਾਹਜ, ਅੰਗਹੀਣਾ, ਇਹ ਗਿਣਤੀ ਕਿਉਂ ਘੱਟ ਗਈ? ਇੱਥੇ ਸਾਨੂੰ ਕੁਝ ਗੱਲਾਂ ਦੇਖਣ ਦੀ ਲੋੜ ਹੈ ਜਿਹੜੀਆਂ ਸਾਡੇ ਸਾਹਮਣੇ ਹੋਈਆਂ, ਅਸੀਂ ਆਪਣੇ ਤਜਰਬੇ ਮੁਤਾਬਕ ਗੱਲ ਕਰਾਂਗੇ। ਅਤੇ ਮਤਲਬ ਇਹ ਹੈ ਵੀ ਦੇਖੋ, ਪਹਿਲੀ ਗੱਲ ਤਾਂ ਜਿਹੜੇ ਬੱਚੇ ਸਾਡੇ ਪਿੰਡ ਦੇ ਵਿੱਚ ਮੰਦਬੁੱਧੀ ਨੇ, ਅਪਾਹਜ ਨੇ, ਜਾਂ ਤੁਹਾਡੇ ਪਿੰਡ ਵਿੱਚ ਨੇ, ਉਹ ਨਿਗਾਹ ਮਾਰੋ, ਉਹ ਪਹਿਲਾ ਬੱਚਾ ਨਹੀਂ ਹੈਗਾ।
ਪਹਿਲਾ ਬੱਚਾ ਨਹੀਂ, ਪਹਿਲਾ ਬੱਚਾ ਕਿਤੇ ਹੋ ਸਕਦਾ ਮਾਹੀ ਪਾਲੀ। ਮਤਲਬ ਉਹਦੇ 'ਚ ਕੀ ਹੁੰਦਾ, ਜਿਹੜਾ ਪਹਿਲਾ ਬੱਚਾ ਮੰਦਬੁੱਧੀ ਹੋ ਗਿਆ, ਉਹ ਜਾਂ ਤਾਂ ਮਾਤਾ ਪਿਤਾ ਹੀ ਪਹਿਲਾਂ ਤੋਂ ਹੀ ਮੰਦਬੁੱਧੀ ਹੁੰਦਾ, ਜਾਂ ਫਿਰ ਮਾਂ ਪਿਓ, ਮਾਤਾ ਜਿਹੜੀ ਉਹ ਬੱਚੇ ਨੂੰ ਜਨਮ ਦੇਣ ਵੇਲੇ ਵੇਲੇ ਕੋਈ ਇਹੋ ਜਿਹੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਈ ਜਿਹਦਾ ਅਸਰ ਬੱਚੇ 'ਤੇ ਪੈ ਗਿਆ। ਜਿਹੜੇ ਬੱਚੇ ਤੀਜੇ ਚੌਥੇ ਬੱਚੇ ਅਪਾਹਜ ਹੁੰਦੇ ਹੈ, ਮੰਦਬੁੱਧੀ ਹੁੰਦੇ ਹੈ, ਉਹਨਾਂ ਦਾ ਇੱਕੋ ਇੱਕ ਕਾਰਨ ਹੁੰਦਾ ਹੈ, ਮਾਤਾ ਪਿਤਾ ਦੀ ਇੱਛਾ ਤੋਂ ਬਿਨਾਂ ਬੱਚਾ ਹੋ ਜਾਣਾ। ਅਤੇ ਇੱਦਾਂ ਇਹਨੂੰ ਸਮਝਣ ਦੀ ਲੋੜ ਹੈ। ਇੱਛਾ ਦਾ ਮਤਲਬ ਹੁੰਦਾ ਵੀ ਆਪਣੇ ਦੋ ਤਿੰਨ ਬੱਚੇ ਹੋ ਗਏ, ਹੁਣ ਆਪਾਂ ਬੱਚਾ ਨਹੀਂ ਲੈਣਾ। ਕੁਦਰਤ ਪੱਖੋਂ ਬੱਚਾ ਜਿਹੜਾ ਉਹ ਪੇਟ ਦੇ ਵਿੱਚ ਐਂਟਰ ਹੋ ਜਾਂਦਾ। ਫਿਰ ਕੀ ਹੁੰਦਾ, ਵੱਡੇ ਜਿਹੜੇ ਬੱਚਾ, ਪਹਿਲਾ ਬੱਚਾ ਹੁੰਦਾ ਉਹ ਵੱਡਾ ਹੋਇਆ ਹੁੰਦਾ, ਜਿਹੜੇ ਮਾਂ ਪਿਓ ਹੈ, ਮਾਤਾ ਹੈ, ਉਹ ਫਿਰ ਸੋਚਦਾ ਵੀ ਸਾਨੂੰ ਕਹਿਣਗੇ ਵੀ ਹੁਣ ਬੱਚੇ ਦੀ ਕੀ ਲੋੜ ਸੀ, ਦੋ ਤਿੰਨ ਬੱਚੇ ਹੈਗੇ ਸੀ। ਫਿਰ ਉਹ ਨਾ ਨਾ ਤਾਂ ਖੁੱਲ੍ਹ ਕੇ, ਨਾਲੇ ਡਰ ਕਰਕੇ ਕੁਝ ਨਾ ਕੁਝ ਫਿਰ ਕੀ ਕਰਦੇ ਆ, ਕਿਸੇ ਪੁਰਾਣੀਆਂ ਮਾਈਆਂ ਦੀ ਰਾਏ ਲੈਣ ਲੱਗ ਜਾਂਦੀਆਂ ਵੀ ਭਾਈ ਹੁਣ ਅਸੀਂ ਕੀ ਕਰੀਏ ਭਲਾ, ਜਾਂ ਪਿੰਡ ਵਾਲੇ ਡਾਕਟਰ ਦੀ ਰਾਏ। ਪਿੰਡ ਵਾਲੇ ਡਾਕਟਰ ਕੋਲ ਕੀ ਹੁੰਦਾ, ਅਰਗਾਪਰੀਨ ਦੀਆਂ ਗਰਮ ਗੋਲੀਆਂ ਜਾਂ ਕੋਈ ਹੋਰ ਚੀਜ਼ ਉਹਨੇ ਦੇ ਦੇਣੀਆਂ, ਪ੍ਰੋਪਰ ਇਲਾਜ ਨਾ ਕਰਨਾ। ਕਿਸੇ ਮਾਈ ਨੇ ਕਹਿ ਤਾ ਵੀ ਛੁਹਾਰੇ ਖਾ ਲੈ, ਕਿਸੇ ਨੇ ਕਹਿ ਤਾ ਮੈਂ ਜਿਹੜੇ ਮੇਥਿਆਂ ਦੇ ਬੀਜ ਖਾ ਲੈ, ਗਾਜਰਾਂ ਦੇ ਬੀਜ ਖਾ ਲੈ। ਇੱਦਾਂ ਕਰਦੇ ਕਰਾਉਂਦੇ ਉਸ ਬੱਚੇ ਦੇ ਉੱਤੇ, ਦਿਮਾਗ ਦੇ ਉੱਤੇ, ਉਹਦੇ ਸਰੀਰ ਦੇ ਉੱਤੇ ਇੰਨਾ ਅਸਰ ਪੈ ਜਾਂਦਾ ਕਿ ਉਹ ਬੱਚਾ ਨਾ ਤਾਂ ਰਿਜੈਕਟ ਹੁੰਦਾ, ਕੈਂਸਲ ਵੀ ਨਹੀਂ ਹੁੰਦਾ, ਜਦੋਂ ਕਿ ਮਾਂ ਪਿਓ ਉਹਨੂੰ ਕੈਂਸਲ ਕਰਨਾ ਚਾਹੁੰਦਾ ਹੈ, ਪ੍ਰੋਪਰ ਇਲਾਜ ਵੀ ਨਹੀਂ ਕਰਾਉਂਦਾ ਅਤੇ ਪ੍ਰੋਪਰ ਇਲਾਜ ਦੇ ਉੱਤੇ ਪਾਬੰਦੀ ਵੀ ਉਦੋਂ ਲੱਗੀ ਹੋਈ ਸੀ, ਡਰ ਵੀ ਸੀਗਾ ਅਤੇ ਅੱਜ ਵੀ ਹੈ। ਅਤੇ ਇੱਦਾਂ ਉਹ ਕੀ ਕਰਦੇ ਸੀ ਫਿਰ, ਅਧੂਰਾ ਇਲਾਜ, ਅਧੂਰੀਆਂ ਦਵਾਈਆਂ ਵੱਧ ਘੱਟ ਖਾ ਜਾਣੀਆਂ।
ਬੱਚੇ ਦੇ ਉੱਤੇ ਜਿਹੜਾ ਅਸਰ ਪੈ ਜਾਂਦਾ ਸੀ, ਬੱਚਾ ਮੰਦਬੁੱਧੀ ਹੋ ਜਾਣਾ ਜਾਂ ਅਪਾਹਜ ਹੋ ਜਾਣਾ, ਉਹ ਮਾਂ ਪਿਓ ਨੂੰ ਇੱਕ ਤਰ੍ਹਾਂ ਦਾ ਸਜ਼ਾ ਸਜ਼ਾ ਲੱਗ ਜਾਂਦੀ, ਕਿਉਂਕਿ ਮੰਦਬੁੱਧੀ ਬੱਚੇ ਨੂੰ ਪਾਲਣਾ ਪੋਸਣਾ ਉਹ ਸਜ਼ਾ ਲੱਗ ਜਾਂਦੀ। ਫਿਰ ਮਾਂ ਪਿਓ ਜਿੰਨਾ ਉਮਰ ਉਹ ਬੱਚਾ ਜਿੰਨੀ ਉਮਰ ਜਿਉਂਦਾ ਰਹਿੰਦਾ ਹੈ, ਜਿੰਨੀ ਵੀ ਉਮਰ, ਤਾਂ ਉਹ ਉਹ ਆਪਣੀ ਸਜ਼ਾ ਭੁਗਤਦੇ ਰਹਿੰਦੇ ਆ। ਪਰ ਉਹਨਾਂ ਨੂੰ ਇਸ ਗੱਲ ਬਾਰੇ ਪਤਾ ਨਹੀਂ ਹੁੰਦਾ ਵੀ ਇਹ ਸਾਥੋਂ ਗਲਤੀ ਹੋਈ ਹੋਈ ਹੈ। ਉਹ ਕੀ ਸੋਚਦੇ ਆ, ਕਹਿ ਤਾਂ ਦਿੰਦੇ ਆ ਸਾਡਾ ਮਾੜਾ ਕਰਮ ਕਰਿਆ ਸੀ, ਇਹਦਾ ਇਸ ਬੱਚੇ ਦਾ ਮਾੜਾ, ਜ਼ਿਆਦਾਤਰ ਜਿਹੜਾ ਦੋਸ਼ ਹੈ ਉਹ ਬੱਚੇ 'ਤੇ ਲਾ ਦਿੰਦੇ ਆ, ਜਦੋਂ ਕਿ ਬੱਚੇ ਦਾ ਕੋਈ ਕਸੂਰ ਨਹੀਂ ਹੁੰਦਾ। ਸਾਰਾ ਦੋਸ਼ ਅਸੀਂ ਬੱਚੇ 'ਤੇ, ਗੁਆਂਢ ਸੁਆਂਢ ਸੁਆਂਢ ਦੇ ਵਿੱਚ ਵੀ ਸਾਰੇ ਗੁਆਂਢੀ ਵੀ ਭਾਈ ਇਹਦਾ ਕੋਈ ਮਾੜਾ ਕਰਮ ਕਰਿਆ ਸੀ, ਅਸੀਂ ਧਾਰਮਿਕ ਲੋਕ ਵੀ ਉਸ ਬੱਚੇ ਦੇ ਉੱਤੇ ਦੋਸ਼ ਲਾਈ ਜਾਂਦੇ ਹਾਂ ਵੀ ਇਹਦਾ ਕੋਈ ਪਿੱਛੇ ਮਾੜਾ ਕਰਮ ਕਰਿਆ ਤੀ, ਆਹ ਦੇਖੋ ਇਹਨਾਂ ਮਾੜਾ ਕਰਮ ਕਰਿਆ ਤੀ ਇਹਨੇ ਤਾਂ ਇਸ ਤਰ੍ਹਾਂ ਦਾ ਇਹਨੂੰ ਸਰੀਰ ਮਿਲਿਆ, ਮੰਦਬੁੱਧੀ ਮਿਲੀ ਹੈ, ਅੰਗਹੀਣ ਹੋ ਗਿਆ, ਅਪਾਹਜ ਹੋ ਗਿਆ, ਲੰਗੜਾ ਹੋ ਗਿਆ, ਲੂਲਾ ਹੋ ਗਿਆ। ਇਹ ਤੁਸੀਂ ਵੀ ਜ਼ਰੂਰ ਇਸ ਗੱਲ ਦੇ ਉੱਤੇ ਖੋਜ ਕਰਕੇ ਵੇਖਿਓ, ਕਿਉਂਕਿ ਗੁਰਬਾਣੀ ਪਿਛਲੇ ਜਨਮ ਨੂੰ ਤੇ ਅਗਲੇ ਜਨਮ ਨੂੰ ਮੰਨਦੀ ਹੋਈ ਨਹੀਂ। ਜੇ ਕਿਤੇ ਗੱਲ ਕਰਦੀ ਹੈ ਤਾਂ ਉਹ ਕਹਿੰਦੀ ਹੈ ਸਾਡਾ ਪਿਛਲਾ ਜਨਮ ਹੈ ਜਿਹੜਾ ਉਹ ਸਾਡੇ ਦਾਦੇ ਪੜਦਾਦੇ ਲੱਕੜ ਦਾਦੇ ਜਿੰਨੇ ਵੀ ਹਨ, ਤੇ ਜੇ ਤੁਸੀਂ ਨਿਗਾਹ ਮਾਰ ਕੇ ਵੇਖੋਗੇ ਨਾ ਤਾਂ ਤੁਹਾਨੂੰ ਆਹ ਗੱਲ ਦੀ ਸਮਝ ਲੱਗ ਜੂਗੀ, ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਨਾਈ ਜੀ। ਮੈਂ ਕਿੱਥੋਂ ਦੂਰੋਂ ਚੱਲ ਕੇ ਆਇਆ, ਲੱਕ ਜੇ ਮੇਰਾ ਹਜ਼ਾਰਵਾਂ ਲੱਖਵਾਂ ਦਾਦਾ ਪੜਦਾਦਾ ਨਾ ਹੁੰਦਾ ਤਾਂ ਮੈਂ ਹੋਣਾ ਨਹੀਂ ਸੀ। ਤੇ ਮੇਰਾ ਪੈਂਡਾ ਦੇਖੋ ਕਿੱਡਾ ਲੰਬਾ ਹੈ, ਭਾਵ ਜਦੋਂ ਦੀ ਦੁਨੀਆ ਸਾਜੀ ਹੈ ਮੈਂ ਉਦੋਂ ਦਾ ਹੀ ਹਾਂ। ਐਡਾ ਲੰਬਾ ਪੈਂਡਾ ਹੈ, ਤਕਰੀਬਨ ਮੰਨਿਆ ਗਿਆ ਵੀ ਚਾਰ ਅਰਬ ਸਾਲ ਹੋ ਗਏ। ਤੇ ਹਜੇ ਕਹਿੰਦੇ ਆ ਵੀ ਸੂਰਜ ਵੀ ਚਾਰ ਅਰਬ ਸਾਲ ਹੋਰ ਇਹਦੀ ਆਈਡੀਏ ਨੇ ਵੀ ਇਹ ਚਾਰ ਅਰਬ ਸਾਲ ਇਹਨੇ ਹੋਰ ਰਹਿਣਾ, ਫਿਰ ਇਹ ਹੌਲੀ ਹੌਲੀ ਨਾਸ ਹੋ ਜਾਣੀ ਆ, ਸਭ ਕੁਛ ਨਾਸ ਹੋ ਜਾਂਦਾ, ਹੋ ਸਕਦਾ ਹੈ, ਹੋ ਜਾਣਾ ਹੈ। ਸੋ ਇਸ ਕਰਕੇ ਸਾਡੇ ਜਿਹੜੇ ਇਹ ਪੈਂਡੇ ਨੇ ਇਹ ਬਹੁਤ ਲੰਬੇ ਨੇ, ਅਸੀਂ ਐਡੀ ਦੂਰੋਂ ਚੱਲ ਕੇ ਆਏ। ਤੇ ਮਾਨਸ ਜਨਮ ਦੁਲੰਭ ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੋਇ ਗਿਰੇ ਬਹੁਰ ਨਾ ਲਾਗੇ ਡਾਰ। ਤੇ ਮਨੁੱਖਾ ਸਰੀਰ ਆ ਜਿਹੜਾ ਬਹੁਤ ਔਖਾ ਲੱਭਦਾ ਹੈ, ਇਹ ਨਹੀਂ ਕਿ ਵਾਰੀ ਵਾਰੀ ਮਿਲੀ ਜਾਂਦਾ ਸਾਨੂੰ। ਅਸੀਂ ਤਾਂ ਕਹਾਣੀਆਂ ਬਣਾ ਲੈਂਦੇ ਹਾਂ, ਦੇਖੋ ਜੀ ਫਲਾਨਿਆਂ ਦਾ ਮੁੰਡਾ ਫਲਾਨੇ ਪਿੰਡ ਜਾ ਕੇ ਜੰਮ ਪਿਆ, ਉਹ ਚੱਲ ਗਈਆਂ ਸੀ ਪਹਿਲਾਂ ਕਹਾਣੀਆਂ, ਚੱਲੀ ਜਾਂਦੀਆਂ। ਅੱਜ ਤਾਂ ਤੁਸੀਂ ਮੰਨ ਲਓ ਅੱਜ ਮੈਂ ਮਰ ਜਾਂਦਾ, ਮੈਂ ਮਰ ਜਾਂਦਾ, ਮੇਰਾ ਆਧਾਰ ਕਾਰਡ ਬਣਿਆ ਹੋਇਆ, ਮੈਂ ਜਾ ਕੇ ਹਰਿਆਣੇ 'ਚ, ਰਾਜਸਥਾਨ 'ਚ ਕਿਤੇ ਜੰਮ ਪਿਆ, ਐਡ ਹੋ ਗਈ ਵੀ ਭਾਈ ਫਲਾਨਿਆਂ ਦਾ, ਮੈਂ ਆਪਦਾ ਨਾਂ ਦੱਸਤਾ, ਪਿੰਡ ਦੱਸਤਾ। ਬਈ ਇੱਕੋ ਇੱਕ ਕੰਮ ਕਰਨਾ ਤੁਸੀਂ, ਮੇਰਾ ਆਧਾਰ ਕਾਰਡ ਦਾ ਨੰਬਰ ਭਰਨਾ ਅਤੇ ਮੇਰਾ ਜਿਹੜਾ ਨਵਾਂ ਸਰੀਰ ਹੈ ਉਹਦਾ ਅੰਗੂਠਾ ਲਾਉਣਾ ਹੈ ਉਸ 'ਤੇ। ਜੇ ਚੱਕ ਲਿਆ ਫਿਰ ਤਾਂ ਮੈਂ Labh Singh ਹੀ ਹਾਂ, ਦੁਬਾਰਾ ਜਨਮ ਲੈ ਲਿਆ। ਅਤੇ ਜੇ ਨਾ ਚੱਕਿਆ ਵੀ ਫਿਰ ਤੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਿੰਨੀ ਦੁਨੀਆ ਮਰ ਗਈ, ਸਾਡਾ ਕਿਸੇ ਨਾਲ ਵੀ ਅੰਗੂਠਾ ਦਾ, ਅੰਗੂਠੇ ਦੇ ਫਿੰਗਰਪ੍ਰਿੰਟ ਨੇ ਜਿਹੜੇ ਉਂਗਲ ਦੇ ਜੋ ਵੀ ਫਿੰਗਰ ਹੈ, ਫਿੰਗਰਪ੍ਰਿੰਟ ਜਿੰਨੀ ਦੁਨੀਆ ਅੱਜ ਤੱਕ ਮਰ ਗਈ ਕਿਸੇ ਨਾਲ ਨਹੀਂ ਸਾਡਾ ਮਿਲਦਾ। ਜਿੰਨੀ ਦੁਨੀਆ ਅੱਜ ਜਿਉਂਦੀ ਹੈ ਉਹਦੇ ਨਾਲ ਨਹੀਂ ਮਿਲਦਾ। ਜਿੰਨੀ ਦੁਨੀਆ ਕੱਲ੍ਹ ਨੂੰ ਜੰਮੂਗੀ ਉਹਦੇ ਨਾਲ ਨਹੀਂ ਸਾਡਾ ਫਿੰਗਰਪ੍ਰਿੰਟ ਮਿਲਦਾ। ਫਿਰ ਅਸੀਂ ਦੁਬਾਰੇ ਕਿਵੇਂ ਜੰਮ ਪਏ? ਗੁਰਮੁਖ ਪਿਆਰਿਓ, ਗੁਰਬਾਣੀ ਦਾ ਜਿਹੜਾ ਸਿਧਾਂਤ ਹੈ ਉਹ ਇਹੀ ਕਹਿੰਦਾ ਹੈ ਵੀ ਦੁਬਾਰਾ ਜਨਮ ਨਹੀਂ ਹੁੰਦਾ। ਜਿਹੜਾ ਆਵਾਗਮਨ ਹੈ ਐਸੇ ਸਰੀਰ ਦੇ ਵਿੱਚ ਹੁੰਦਾ ਹੈ। ਕਦੇ ਤੂੰ ਗਲਤੀਆਂ ਕਰਦਾ ਹੈ, ਕੁੱਤਾ ਹੁੰਦਾ ਹੈ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਇਹ ਚੀਜ਼ਾਂ ਤੂੰ ਸਾਰੀਆਂ ਭੱਖ ਭੱਖ ਖਾ ਰਿਹਾ ਹੈ ਅਤੇ ਅਨੇਕਾਂ ਤਰ੍ਹਾਂ ਦੇ ਤੂੰ ਜਨਮ ਭੋਗ ਰਿਹਾ। ਇਹਨਾਂ ਜਨਮਾਂ ਤੋਂ ਛੁਟਕਾਰਾ ਜਿਉਂਦੇ ਜੀ ਐਸੇ ਸਰੀਰ ਦੇ ਵਿੱਚ ਗੁਰੂ ਦੇ ਗਿਆਨ ਰਾਹੀਂ ਮਿਲਦਾ ਹੈ। ਮਾੜੇ ਕੰਮ ਛੱਡਣੇ ਪੈਣਗੇ, ਗੁਣ ਧਾਰਨ ਕਰਨੇ ਪੈਣਗੇ, ਔਗਣ ਛੱਡਣੇ ਪੈਣਗੇ। ਗੁਣ ਨੇ ਜਿਹੜੇ ਉਹ ਗੁਰਮੁਖ ਪਿਆਰਿਓ ਅੰਮ੍ਰਿਤ ਹੈ। ਆ ਵੀਰ ਹਾਕਮ ਸਿੰਘ ਜੀ ਆਏ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲੇ ਵੀਰ ਨੇ ਜਿਹੜੇ ਨੇ ਫਤਿਹ ਬੁਲਾਈ ਆ ਕੇ। ਸੋ ਇੱਦਾਂ ਗੁਰਮੁਖ ਪਿਆਰਿਓ ਆਪਣੀ ਇਹ ਵਿਚਾਰ ਚੱਲਦੀ ਸੀ ਵੀ ਆਪਾਂ ਗੁਰਬਾਣੀ ਨੂੰ ਸਮਝੀਏ, ਨਹੀਂ ਤਾਂ ਜਿਹੜੇ ਪਹਿਲਾਂ ਦੀਆਂ ਗੱਲਾਂ ਬਾਤਾਂ ਸੀਗੀਆਂ ਨਾ, ਇੱਕ ਸੌ ਅੱਠ ਗ੍ਰੰਥ ਤਾਂ ਸਾਡੇ ਲਿਖੀ ਪਏ ਸੀਗੇ। ਇੱਥੇ ਆਪਣਾ ਬੇਗਾਨਾ ਕੁਛ ਨਹੀਂ ਹੁੰਦਾ। ਜਿਹੜੇ ਇੱਕ ਸੌ ਅੱਠ ਗ੍ਰੰਥ ਨੇ ਉਹ ਵੀ ਸਾਡੇ ਨੇ, ਸਾਡੇ ਮਨੁੱਖਤਾ ਦੇ ਭਲੇ ਲਈ ਲਿਖੇ ਗਏ ਸੀ। ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਉਹ ਵੀ ਸਾਡਾ ਹੈ, ਮਨੁੱਖਤਾ ਦਾ ਸਾਂਝਾ।
ਅਤੇ ਇਹ ਵੀ ਮਨੁੱਖਤਾ ਦੇ ਭਲੇ ਵਾਸਤੇ ਲਿਖਿਆ ਗਿਆ। ਹੋਰ ਵੀ ਜੇ ਕੋਈ ਗ੍ਰੰਥ ਲਿਖਿਆ ਜਿਹਦੇ ਵਿੱਚ ਚੰਗਾ ਲਿਖਿਆ, ਉਹ ਵੀ ਮਨੁੱਖਤਾ ਦੇ ਭਲੇ ਵਾਸਤੇ ਹੈ। ਹੁਣ ਜਦੋਂ ਚਾਰ ਵੇਦ, ਸਤਾਈ ਸਿਮਰਤੀਆਂ, ਅਠਾਰਾਂ ਪੁਰਾਣ ਅਤੇ ਬਵੰਜਾ ਉਪਨਿਸ਼ਦ, ਗਾਇਤਰੀ, ਇਹ ਪਾਠ, ਇਹ ਗ੍ਰੰਥ ਲਿਖੇ ਗਏ ਸੀ। ਇਹਨਾਂ ਗ੍ਰੰਥਾਂ ਦੇ ਵਿੱਚ ਲਿਖਿਆ ਸੀ ਵੀ ਜੇ ਮਨੁੱਖ ਤੂੰ ਮਾੜੇ ਕੰਮ ਕਰੇਗਾ, ਤੈਨੂੰ ਤਲਿਆ ਜਾਊਗਾ, ਤੈਨੂੰ ਮਰਨ ਤੋਂ ਬਾਅਦ ਸਜ਼ਾਵਾਂ ਮਿਲਣਗੀਆਂ, ਤੈਨੂੰ ਮਾੜੇ ਸਰੀਰ ਮਿਲਣਗੇ, ਹੈ ਨਾ। ਇਹਨਾਂ ਦਾ ਇਹ ਲਿਖੇ ਕਿਉਂ? ਉਹਨਾਂ ਦੇ ਵਿੱਚ ਕੀ ਸੀ ਵੀ ਸਮਾਜ ਹੈ ਜਿਹੜਾ ਇਹ ਸੁਧਾ ਸੁਧਰਿਆ ਰਹੇ। ਸਮਾਜ ਦੇ ਵਿੱਚ ਇੱਕ ਡਰ ਬਿਠਾਇਆ ਸੀਗਾ ਵੀ ਸਮਾਜ ਸੋਹਣਾ ਬਣਿਆ ਰਹੇ, ਡਰਦਾ ਕੋਈ ਮਾੜਾ ਕੰਮ ਨਾ ਕਰੇ ਵੀ ਮੈਨੂੰ ਤਾਂ ਤਲਿਆ ਜਾਊਗਾ, ਮੈਨੂੰ ਇਸ ਤਰ੍ਹਾਂ ਪੁੱਠਾ ਲਮਕਾਇਆ ਜਾਊਗਾ, ਵੀ ਸਮਾਜ ਡਰਦਾ ਰਹੇ, ਸਮਾਜ ਸੋਹਣਾ ਬਣੇ। ਉਦੋਂ ਤਾਂ ਜਦੋਂ ਉਹ ਗ੍ਰੰਥ ਲਿਖੇ ਸੀ, ਉਦੋਂ ਤਾਂ court, Supreme Court, High Court ਨਹੀਂ ਸੀ। ਉਦੋਂ ਤਾਂ ਰਾਜਿਆਂ ਦੇ ਰਾਜ ਸੀ ਅਤੇ ਉਹਨਾਂ ਦੇ ਮੂੰਹ 'ਚੋਂ ਨਿਕਲਿਆ ਹੋਇਆ ਜਿਹੜਾ ਬੋਲ ਸੀ ਉਹੀ ਕਾਨੂੰਨ ਬਣ ਜਾਂਦਾ ਸੀ, ਭਾਵ ਡਿਕਟੇਟਰਸ਼ਿਪ ਸੀਗੀ। ਪਰ ਫਿਰ ਵੀ ਇੰਨੇ ਲੋਕਾਂ ਨੂੰ ਕੰਟਰੋਲ ਕਰਨਾ ਔਖਾ ਸੀ। ਫਿਰ ਉਹਨਾਂ ਧਾਰਮਿਕ ਲੋਕਾਂ ਨੇ ਇਹ ਕਹਿਣਾ ਵੀ ਭਾਈ ਮਾੜੇ ਕੰਮ ਕਰਨ ਵਾਲਿਆਂ ਨੂੰ ਮਰਨ ਤੋਂ ਬਾਅਦ ਬੜੀਆਂ ਸਜ਼ਾਵਾਂ ਮਿਲਦੀਆਂ ਨੇ, ਨਰਕ ਮਿਲਦਾ, ਚੰਗੇ ਕੰਮ ਕਰਨ ਵਾਲਿਆਂ ਨੂੰ ਸਵਰਗ ਮਿਲਦਾ। ਇਹ ਗੱਲਾਂ ਜਦੋਂ ਕਹੀਆਂ ਜਾਂਦੀਆਂ ਸੀ ਤਾਂ ਉਹਦੇ ਨਾਲ ਕੀ ਹੁੰਦਾ ਸੀ, ਤਾਂ ਜਿਹੜੇ ਲੋਕ ਸੀ ਉਹ ਮਾੜੇ ਕੰਮ ਕਰਨਾ ਬੰਦ ਕਰ ਦਿੰਦੇ ਸੀ ਅਤੇ ਚੰਗੇ ਕੰਮ ਕਰਦੇ ਵੀ ਸਾਨੂੰ ਸਵਰਗ ਮਿਲੂਗਾ। ਅਤੇ ਜਦੋਂ ਸਮਾਂ ਕੁਝ ਟਾਈਮ ਟੱਪਦਾ ਗਿਆ, ਬੀਤਦਾ ਗਿਆ, ਫਿਰ ਕੀ ਹੋਇਆ? ਫਿਰ ਜਿਹੜੀ ਪੁਜਾਰੀ ਸ਼੍ਰੇਣੀ ਸੀ ਉਹਨੇ ਇਹਨਾਂ ਗੱਲਾਂ ਦੀ ਮਿਸਯੂਜਿੰਗ ਕਰਨੀ ਸ਼ੁਰੂ ਕਰ ਦਿੱਤੀ, ਦੁਰਵਰਤੋਂ ਸ਼ੁਰੂ ਕਰਨ ਕਰ ਦਿੱਤੀ। ਦੁਰਵਰਤੋਂ ਕੀ ਕਰਤੀ ਵੀ ਤੂੰ ਕਿਸੇ ਨੇ ਕਹਿਣਾ ਵੀ ਮੈਥੋਂ ਤਾਂ ਮਾੜਾ ਕੰਮ ਹੋ ਗਿਆ, ਹੁਣ ਮੇਰਾ ਕੀ ਬਣੂ, ਮੈਨੂੰ ਤਾਂ ਨਰਕਾਂ 'ਚ ਸੁੱਟਿਆ ਜਾਊਗਾ। ਫਿਰ ਉਹ ਮੇਰੇ ਵਰਗੇ ਪੁਜਾਰੀ ਨੇ ਕਹਿਤਾ ਵੀ ਇਉਂ ਕਰ, ਤੂੰ ਤੁਹਾਡਾ ਮਰਨ ਤੋਂ ਬਾਅਦ ਨਾ ਤੂੰ ਤੇਰੇ ਪੋਤਰਿਆਂ ਨੂੰ ਕਹਿ ਦੀ ਜਾਂ ਤੂੰ ਅੱਜ ਮੈਨੂੰ ਦਾਨ ਕਰ ਜਾ, ਜਾਂ ਤੂੰ ਕਾਂਸੀ ਦੇ ਵਿੱਚ ਆਰਾ ਚੱਲਦਾ ਸੀ ਉੱਥੇ ਜਾ ਕੇ ਆਪਣਾ ਸਰੀਰ ਚਿਰਵਾ ਲੈ, ਜਿਹੜੀ ਤੇਰੀ ਜ਼ਮੀਨ ਜਾਇਦਾਦ ਹੈ, ਕੋਈ ਹੋਰ ਤੇਰੇ ਕੋਲ ਪ੍ਰੋਪਰਟੀ ਹੈ, ਉਹ ਦਾਨ ਕਰ ਦੇ।
ਅਤੇ ਇਹ ਮਿਸਯੂਜ, ਦੁਰਵਰਤੋਂ ਕਰਨ ਲੱਗ ਗਏ। ਅਤੇ ਕਾਸ਼ੀ ਦੇ ਵਿੱਚ ਤਾਂ ਆਰਾ ਕਹਿੰਦੇ ਅੰਗਰੇਜ਼ਾਂ ਦੇ ਸਮੇਂ ਤੱਕ ਚੱਲੀ ਗਿਆ। ਜਦੋਂ ਅੰਗਰੇਜ਼ ਆਏ ਨਾ, ਅੰਗਰੇਜ਼ਾਂ ਨੇ ਕਿਹਾ ਵੀ ਕੀ ਗੱਲ ਭਾਈ, ਆਹ ਰਜਿਸਟਰ ਚੱਕਿਆ ਵੀ ਦੇਖੋ ਤੁਸੀਂ ਇੰਨੇ ਲੋਕਾਂ ਨੂੰ ਇੱਥੇ ਦਾਨ ਲੈ ਕੇ ਵੱਢ ਟੁੱਕ ਕਰਤੀ, ਅਤੇ ਇਹ ਹੁਣ ਤੁਸੀਂ ਇਹ ਦੱਸੋ ਵੀ ਤੁਹਾਨੂੰ ਨਹੀਂ ਸਵਰਗ ਚਾਹੀਦੇ ਸੀਗੇ? ਇੱਕ ਵੀ ਤੁਹਾਡਾ, ਤੁਹਾਡੀ ਪੁਜਾਰੀ, ਤੁਹਾਡੀ ਸ਼੍ਰੇਣੀ ਦਾ, ਤੁਹਾਡੇ ਐ ਮੰਨ ਲਓ ਵੀ ਤੁਸੀਂ, ਤੁਹਾਡਾ ਕੋਈ ਵੀ ਉਸ ਸਮੇਂ ਦੇ ਵਿੱਚ ਜਿਹੜਾ ਜ਼ਿਆਦਾ ਬ੍ਰਾਹਮਣ ਸੀ ਆਪਣੇ 'ਤੇ ਭਾਰੂ, ਵੀ ਤੁਹਾਡਾ ਤੁਸੀਂ ਕਿ ਤੁਹਾਨੂੰ ਨਹੀਂ ਚਾਹੀਦਾ ਸੀਗਾ ਸਵਰਗ? ਤੁਹਾਨੂੰ ਨਹੀਂ ਚਾਹੀਦਾ ਸੀ? ਤੁਹਾਡਾ ਇੱਕ ਵੀ ਤੁਹਾਡੀ ਜਾਤੀ ਦਾ, ਤੁਹਾਡੇ ਕੌਮ ਦਾ, ਤੁਹਾਡੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਦੇ ਵਿੱਚੋਂ ਇੱਕ ਵੀ ਨੇ ਇਹ ਆਰੇ ਦੇ ਥੱਲੇ ਸਿਰ ਨਹੀਂ ਦਿੱਤਾ। ਤਾਂ ਇਹਨਾਂ ਨੂੰ ਕੋਈ ਜਵਾਬ ਨਹੀਂ ਆਇਆ ਸੀ, ਤਾਂ ਉਹ ਆਰਾ ਬੰਦ ਕਰਾਇਆ ਗਿਆ ਸੀ। ਅਤੇ ਮਹਾਰਾਜ ਨੇ ਕਹਿ ਦਿੱਤਾ ਸੀ, ਕਹਿੰਦੇ ਸਿਰ ਦੇ ਉੱਤੇ ਆਰਾ ਚਲਾਉਣ ਦੇ ਨਾਲ ਮਨ ਦੀ ਮੈਲ ਨਹੀਂ ਜਾਂਦੀ ਅਤੇ ਨਾ ਹੀ ਤੁਹਾਨੂੰ ਇੱਦਾਂ ਦਾ ਕੋਈ ਫਾਇਦਾ। ਉਹ ਬਾਣੀ ਵਿੱਚ ਲਿਖਿਆ, ਮਨ ਕੀ ਮੈਲ ਨਾ ਉਤਰੈ ਬਿਧ ਜੇ ਸਿਰ ਕਰਵਤ ਧਰਾਏ। ਸੋ ਗੁਰਮੁਖ ਪਿਆਰਿਓ, ਇਹਦੀ ਜਦੋਂ ਮਿਸਯੂਜਿੰਗ ਹੋਣ ਲੱਗੀ, ਦੁਰਵਰਤੋਂ ਹੋਣ ਲੱਗੀ ਇਹਨਾਂ ਗੱਲਾਂ ਦੀ, ਤਾਂ ਇੱਕ ਭਗਤੀ ਲਹਿਰ ਚੱਲੀ, ਜਿਹਦੇ ਵਿੱਚ ਪੰਦਰਾਂ ਭਗਤ ਗੁਰਬਾਣੀ ਵਿੱਚ ਦਰਜ ਨੇ। ਪਤਾ ਨਹੀਂ ਹੋਰ ਕਿੰਨੇ ਕੁ ਭਗਤ ਹੋਣਗੇ ਜਿਨ੍ਹਾਂ ਦੀ ਬਾਣੀ ਬਾਹਰ ਰਹਿ ਗਈ ਹੋਣੀ ਹੈ, ਪਰ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਜਿਨ੍ਹਾਂ ਭਗਤਾਂ ਦੀ ਬਾਣੀ ਮਿਲੀ, ਉਹਨਾਂ ਨੇ ਛਾਤੀ ਨਾਲ ਲਾ ਕੇ ਉਹਨਾਂ ਨੂੰ ਸਤਿਕਾਰ ਦਿੱਤਾ ਅਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਜ ਦਰਜ ਹੋ ਗਿਆ। ਅਤੇ ਇੱਦਾਂ ਗੁਰਮੁਖ ਪਿਆਰਿਓ, ਭਗਤਾਂ ਨੇ ਫਿਰ ਇਸ ਗੱਲ ਦਾ ਵਿਰੋਧ ਕੀਤਾ ਵੀ ਇੱਦਾਂ ਤੁਸੀਂ ਲਟਾ ਨਾ ਹੋ, ਇਹ ਇੱਕ ਤਰ੍ਹਾਂ ਦਾ ਝੂਠ ਫੈਲਾਇਆ ਗਿਆ। ਆ ਜਾਓ, ਇੱਥੇ ਹੀ ਸਾਰਾ ਕੁਛ ਹੈਗਾ ਅਤੇ ਮਰਨ ਤੋਂ ਬਾਅਦ ਤਾਂ ਕੁਛ ਨਹੀਂ। ਮੂਏ ਹੋਏ ਜੋ ਮੁਕਤ ਦੇਓਗੇ ਮੁਕਤ ਨਾ ਜਾਣੈ ਕੋਇਲਾ। ਮਰਨ ਤੋਂ ਬਾਅਦ ਤਾਂ ਭਾਈ ਕੌਣ ਜਾਣਦਾ ਵੀ ਕਿਹੜਾ ਮੁਕਤ ਹੋ ਗਿਆ ਅਤੇ ਕਿਹੜਾ ਇਸ ਨਰਕਾਂ ਦੇ ਵਿੱਚ ਡਿੱਗਿਆ ਹੋਇਆ, ਕੋਈ ਦੱਸ ਸਕਦਾ ਨਹੀਂ। ਫਿਰ ਇਹ ਲਹਿਰ ਚੱਲੀ, ਲਹਿਰ ਦੇ ਵਿੱਚ ਇਸ ਪੁਜਾਰੀ ਸ਼੍ਰੇਣੀ ਦਾ ਵਿਰੋਧ ਹੋਇਆ। ਫਿਰ ਉਹਨਾਂ ਦੀਆਂ ਲਿਖਤਾਂ ਨੂੰ ਗੁਰੂ ਨਾਨਕ ਸਾਹਿਬ ਨੇ ਸਤਿਕਾਰ ਦਿੱਤਾ ਅਤੇ ਫਿਰ ਆਪਣੇ ਕੋਲੋਂ ਫਿਰ ਦੂਜੇ ਪਾਤਸ਼ਾਹ ਨੇ, ਫਿਰ ਸਾਰੇ ਗੁਰੂ ਸਾਹਿਬਾਂ ਨੇ ਬਾਣੀ ਨੂੰ ਆਪਣੀ ਬਾਣੀ ਲਿਖੀ। ਫਿਰ ਭੱਟਾਂ ਦੀ ਉਸਤਤੀ, ਭੱਟਾਂ ਨੇ ਉਸਤਤੀ ਕੀਤੀ, ਉਹ ਲਿਖੀ। ਇੱਦਾਂ ਗੁਰੂ ਗ੍ਰੰਥ ਸਾਹਿਬ ਹੋਂਦ ਦੇ ਵਿੱਚ ਆਇਆ।
ਇਹ ਸਾਡੇ ਭਲੇ ਦੇ ਲਈ ਹੈ। ਸੋ ਇਸ ਤਰ੍ਹਾਂ ਗੁਰਮੁਖ ਪਿਆਰਿਓ, ਗੁਰਬਾਣੀ ਵਿੱਚ ਅਨੇਕਾਂ ਤਰ੍ਹਾਂ ਦੇ ਜਿਹੜੇ ਪੁਰਾਣਿਕ ਹਵਾਲੇ ਵੀ ਦੱਸੇ ਨੇ, ਉਹਨਾਂ ਦੇ ਅੰਤਰੀ ਭਾਵ ਅਸੀਂ ਸਮਝਾਂਗੇ ਤਾਂ ਸਾਡੇ ਪੱਲੇ ਕੁਝ ਪੈਣਾ। ਜੇ ਅਸੀਂ ਉਹੀ ਪੁਰਾਣਿਕ ਹਵਾਲਿਆਂ ਨੂੰ ਲੈ ਲਿਆ, ਮੰਨ ਲਓ ਆਪਾਂ ਨੇ ਲੈ ਲਿਆ ਵੀ ਪ੍ਰਹਿਲਾਦ ਨੂੰ ਬਚਾਉਣ ਵਾਸਤੇ ਪੁਰਾਣਿਕ ਹਵਾਲਾ ਗੁਰੂ ਸਾਹਿਬਾਂ ਨੇ ਦਿੱਤਾ ਹੋਇਆ ਵੀ ਉਹਨਾਂ ਨੂੰ ਬਚਾਉਣ ਵਾਸਤੇ ਨਾ ਜਿਹੜਾ ਪਰਮਾਤਮਾ ਉਹ ਥੰਮ ਦੇ ਵਿੱਚੋਂ ਨਿਕਲਿਆ ਅਤੇ ਉਹਨੂੰ ਬਚਾ ਲਿਆ ਅਤੇ ਹਰਨਾਕਸ਼ ਨੂੰ ਮਾਰਤਾ। ਹੁਣ ਇਹਦੇ 'ਚ ਜੇ ਆਪਾਂ ਇਸ ਗੱਲ ਨੂੰ ਮੰਨ ਲਈਏ ਤਾਂ ਮੈਂ ਮੇਰਾ ਇੱਕ ਸਵਾਲ ਹੈ ਵੀ ਇਉਂ ਦੱਸੋ, ਪ੍ਰਹਿਲਾਦ ਨੂੰ ਬਚਾਉਣ ਵਾਸਤੇ ਤਾਂ ਜਿਹੜਾ ਰੱਬ ਸੀ ਉਹਨੂੰ ਇੰਨਾ ਕੁਛ ਕਰਨਾ ਪਿਆ, ਠੀਕ ਹੈ, ਆਉਣ ਦਾ ਹੱਕ ਬਣਦਾ, ਨਿਰਦੋਸ਼ ਬੱਚਾ ਹੈ। ਪਰ ਜਦੋਂ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਚਿਣੀ ਜਾਂਦੇ ਆ ਅਤੇ ਠੰਡੇ ਬੁਰਜ ਦੇ ਵਿੱਚ ਠੰਡ ਦੇ ਨਾਲ ਸੁੰਗੜ ਰਹੇ ਹੈ, ਮਾਤਾ ਗੁਜਰ ਕੌਰ ਛਾਤੀ ਨਾਲ ਲਾ ਕੇ ਉਹਨਾਂ ਨੂੰ ਨਿੱਘ ਦੇਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹਨਾਂ ਦੇ ਬੁੱਲ੍ਹ ਲੀਲੇ ਹੋ ਰਹੇ ਹੈ ਅਤੇ ਉਸ ਉਸ ਵੇਲੇ ਵੀ ਨਹੀਂ ਆਇਆ। ਉਸ ਤੋਂ ਬਾਅਦ ਫਿਰ ਉਹਨਾਂ ਦੀ ਕਸਵੱਟੀ ਲਾਈ ਗਈ, ਕਸਵੱਟੀ ਦੇ ਵਿੱਚੋਂ ਪਾਸ ਹੋਏ, ਕਿਉਂਕਿ ਮਾਤਾ ਗੁਜਰ ਕੌਰ ਜੀਆਂ ਦੀ ਸਿੱਖਿਆ ਉਹਨਾਂ ਦੇ ਨਾਲ ਸੀ। ਅਤੇ ਫਿਰ ਕੀ ਕੀਤਾ, ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣਿਆ ਜਾ ਰਿਹਾ, ਫਿਰ ਵੀ ਰੱਬ ਨਹੀਂ ਆਇਆ। ਕੀ ਗੱਲ ਬਈ, ਕੀ ਰੱਬ ਟੋਰਾਂਟੋ ਦੇ ਵਿੱਚ ਗਿਆ ਸੀ ਉਸ ਟਾਈਮ 'ਤੇ? ਫਿਰ ਉਹਦੇ ਵੇਲੇ ਕਿਉਂ ਆ ਗਿਆ? ਇਹ ਗੱਲਾਂ ਸਾਨੂੰ ਸਮਝਣ ਦੀ ਲੋੜ ਹੈ। ਹੁਣ ਇਹਦਾ ਮਤਲਬ ਜੇ ਅਸੀਂ ਅੰਤਰੀਵ ਭਾਵ ਸਮਝਾਂਗੇ ਤਾਂ ਸਾਨੂੰ ਸਮਝ ਲੱਗੂਗੀ ਵੀ ਸਾਡਾ ਮਨ ਹੈ ਜਿਹੜਾ ਪ੍ਰਹਿਲਾਦ ਹੈ, ਜਿਹੜਾ ਸਾਡਾ ਹੰਕਾਰ ਹੈ, ਸਾਡੇ ਅੰਦਰ ਹੀ ਹੈ ਨਾ ਸਾਰਾ ਕੁਛ, ਮਨ ਵੀ ਹੈ, ਹੰਕਾਰ ਵੀ ਹੈ, ਗਿਆਨ ਵੀ ਹੈ। ਹੰਕਾਰ ਜਿਹੜਾ ਹਰਨਾਕਸ਼ ਹੈ, ਮਨ ਦੇ ਉੱਤੇ ਭਾਰੂ ਪਿਆ ਹੋਇਆ। ਹਰਨਾਕਸ਼ ਤੋਂ ਮਨ ਨੂੰ ਬਚਾਉਣ ਦੇ ਲਈ ਜਿਹੜਾ ਸਾਡਾ ਥੰਮ ਹੈ, ਸਾਡੀ ਬੁੱਧੀ ਹੈ, ਉਹਦੇ ਉੱਤੇ ਅਗਿਆਨਤਾ ਦਾ ਜਾਲਾ ਪਿਆ ਹੋਇਆ, ਅਗਿਆਨਤਾ ਦਾ ਥੰਮ ਹੈ। ਉਹਨੂੰ ਪਾੜ ਕੇ ਗਿਆਨ ਹੈ ਜਿਹੜਾ ਉਹ ਵਿੱਚੋਂ ਬਾਹਰ ਆ ਕੇ ਸਾਡੇ ਮਨ ਨੂੰ ਬਚਾ ਲੈਂਦਾ ਅਤੇ ਹੰਕਾਰ ਨੂੰ ਮਾਰ ਦਿੰਦਾ ਹੈ। ਇਹ ਹੈ ਆਂਤਰਿਕ ਭਾਵ। ਅਤੇ ਹੋਰ ਵੀ ਅੰਤਰੀ ਭਾਵ ਅਨੇਕਾਂ ਤਰ੍ਹਾਂ ਦੇ ਨੇ। ਸੀਸ ਵੱਡੇ ਕਰ ਬੈਸਨ ਦੀਜੈ, ਬਿਨ ਸਿਰ ਸੇਵ ਕਰੀਜੈ।
ਇਹ ਵੀ ਅੰਤਰੀ ਭਾਵ ਹੈ ਵੀ ਅਸੀਂ ਆਪਣੀ ਮੱਤ ਦੇ ਉੱਤੇ ਆਪਣੇ ਗੁਰੂ ਨੂੰ, ਗਿਆਨ ਨੂੰ ਬਿਠਾ ਕੇ ਆਪਣੀ ਜ਼ਿੰਦਗੀ ਸੋਹਣੀ ਬਣਾਉਣੀ ਹੈ। ਸੋ ਗੁਰਮੁਖ ਪਿਆਰਿਓ, ਭਗਤ ਨਾਮਦੇਵ ਦੀ ਜਿਹੜੀ ਗਾਂ ਦੇਵ ਗਾਂ ਜਿਉਂਦੀ ਕੀਤੀ ਹੈ, ਉਹਦੇ ਵਿੱਚ ਵੀ ਸਾਨੂੰ ਇਹੀ ਗੱਲ ਸਮਝਣੀ ਪਊਗੀ, ਗੁਰ ਗੁਰ ਕੀ ਬਾਣੀ ਗੁਰ ਤੇ ਜਾਤੀ, ਵੀ ਭਾਈ ਗਊ ਗਊ ਕਿਹੜੀ ਹੈ। ਖੇਮਾ ਧੀਰਜ ਕਰ ਗਊ ਲਵੇਰੀ, ਸਹਿਜੇ ਵਛਰਾ ਖੀਰ ਪੀਐ। ਸਾਡਾ ਮਨ ਰੂਪੀ ਬੱਚਾ ਦੁੱਧ ਪੀਵੇ। ਸਾਡੇ ਅੰਦਰੋਂ ਜਿਹੜੀ ਖਿਮਾ ਧੀਰਜ ਰੂਪੀ ਜਿਹੜੀ ਗਾਂ ਹੈ, ਜਿਹੜੀ ਲਵੇਰੀ ਹੋਣੀ ਚਾਹੀਦੀ ਸੀ, ਉਹ ਮਰ ਚੁੱਕੀ ਹੈ। ਉਹ ਅਸੀਂ ਕਿਉਂ? ਕਿਉਂਕਿ ਅਸੀਂ ਬੇਨਿਯਮੇ ਹੋ ਗਏ। ਸੁਲਤਾਨ ਪਰਮਾਤਮਾ, ਬੇਨਾਮੇ ਅਸੀਂ ਹਾਂ, ਬੇਨਾਮਾ ਬੱਬੇ ਨੂੰ ਲਾਮੈ, ਬੇਨਿਯਮੇ, ਨਾਮ ਤੋਂ ਟੁੱਟੇ ਹੋਏ ਮਨੁੱਖ, ਜਿਨ੍ਹਾਂ ਦੇ ਅੰਦਰੋਂ ਖਿਮਾ ਧੀਰਜ ਰੂਪੀ ਗਾਂ ਲਵੇਰੀ ਜਿਹੜੀ ਮਰ ਚੁੱਕੀ ਹੈ, ਉਹਨੂੰ ਜਿਉਂਦਾ ਕਰਨ ਵਾਸਤੇ ਗੁਰੂ ਗਿਆਨ ਦੀ ਲੋੜ ਹੈ। ਸੋ ਇੱਦਾਂ ਗੁਰਮੁਖ ਪਿਆਰਿਓ, ਅੱਜ ਆਪਾਂ ਬਾਈ ਤੇਈ ਕੁ ਮਿੰਟ ਲਾਈਵ ਹੋਏ ਆ ਪਹਿਲੀ ਵਾਰ। ਸੋ ਸੱਚਨ ਸਿੰਘ ਜੀ, ਖਾਲਸਾ ਰਾਜ ਕਰੇਗਾ, ਵੈਰੀ ਗੁੱਡ। ਤੇ ਸਾਥ ਸਾਥ ਸਰਈਏ, ਸਤਿ ਸ੍ਰੀ ਅਕਾਲ ਭਾਜੀ। ਅੱਛਾ ਅੱਛਾ, ਤੇ ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਜੀ। ਖਾਲਸਾ ਰਾਜ ਕਰੇਗਾ। ਤੇ ਅੱਗੇ ਲਿਖਿਆ ਖਾਲਿਸਤਾਨ ਜਿੰਦਾਬਾਦ। ਸੋ ਇਹਨਾਂ ਨੇ ਆਪਣੀ ਵਿਚਾਰ ਕਹਿੰਦੇ ਅਸੀਂ ਸੁਣ ਰਹੇ ਹਾਂ, ਧੰਨਵਾਦ ਹੈ। ਸੋ ਗੁਰਮੁਖ ਪਿਆਰਿਓ, ਇੱਦਾਂ ਗੁਰਬਾਣੀ ਹੈ ਜਿਹੜੀ ਸਾਡੇ ਸਾਰਿਆਂ ਦੀ ਭਲੇ ਦੇ ਲਈ ਲਿਖੀ ਗਈ ਹੈ। ਗ੍ਰੰਥ ਸਾਰੇ ਸਤਿਕਾਰਯੋਗ ਨੇ ਅਤੇ ਜਿਹੜੇ ਗ੍ਰੰਥ ਦੇ ਵਿੱਚੋਂ ਸਾਨੂੰ ਤੱਤ ਮਿਲੇ, ਚੰਗੀ ਗੱਲ ਮਿਲੇ, ਉਹ ਅਸੀਂ ਗੱਲ ਤੱਤ ਲੈ ਲੈਣਾ। ਜਿੱਥੇ ਸਾਨੂੰ ਸਮਝ ਨਾ ਲੱਗੇ, ਅਸੀਂ ਉਸ ਗੱਲ ਨੂੰ ਘੜੀਸਣਾ ਨਹੀਂ ਹੁੰਦਾ। ਅਤੇ ਦੇਖੋ ਜੀ ਇਉਂ ਲਿਖਿਆ, ਇਉਂ ਲਿਖਿਆ, ਅਸੀਂ ਵਾਲ ਦੀ ਖੱਲ ਨਹੀਂ ਲਾਹੁਣੀ, ਅਸੀਂ ਤੱਤ ਲੈਣਾ। ਜਿਵੇਂ ਮਹਾਤਮਾ ਬੁੱਧ ਨੇ ਕਿਹਾ ਸੀ ਨਾ, ਉਹਨਾਂ ਨੇ ਇੱਕ ਗ੍ਰੰਥ ਲਿਖਿਆ ਆਪਣਾ, ਉਹਦੇ ਮੇਰਾ ਨਾਂ ਨਹੀਂ ਯਾਦ, ਪਤਾ ਨਹੀਂ ਤ੍ਰਿ ਤ੍ਰਿਪਿਟਿਕਾ ਇਹੋ ਜਿਹਾ ਨਾਂ ਹੈ, ਤ੍ਰਿਪਿਟਿਕਾ।
ਉਸ ਗ੍ਰੰਥ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜੇ ਤੁਹਾਨੂੰ ਤੁਹਾਨੂੰ ਨਾ ਕਿਸੇ ਨੂੰ ਇਹ ਗੱਲ ਚੰਗੀ ਨਾ ਲੱਗੇ ਵੀ ਇੱਦਾਂ ਨਹੀਂ ਹੋ ਸਕਦਾ, ਐਂ ਨਹੀਂ ਹੋ ਸਕਦਾ, ਇਹ ਤਾਂ ਮੈਨੂੰ ਜੱਚਦਾ ਨਹੀਂ, ਤਾਂ ਤੁਸੀਂ ਉਸ ਗੱਲ ਨੂੰ ਛੱਡ ਦਿਓ, ਕਿਉਂਕਿ ਉਹਦੇ ਵਿੱਚ ਸੰਦਰਭ ਪ੍ਰਕਰਨ ਪਤਾ ਨਹੀਂ ਕਿਹੋ ਜਿਹੇ ਸਮੇਂ ਮੁਤਾਬਕ ਲਿਖਿਆ ਹੁੰਦਾ ਅਤੇ ਸਮਾਂ ਬਦਲਣ ਤੋਂ ਬਾਅਦ ਉਹ ਗੱਲਾਂ ਸਮਝਣ 'ਚ ਨਹੀਂ ਆਉਂਦੀਆਂ ਹੁੰਦੀਆਂ। ਅਤੇ ਅੱਜ ਸਾਨੂੰ ਗੁਰਬਾਣੀ ਦੀ ਬਹੁਤ ਘੱਟ ਸਮਝ ਆਉਂਦੀ ਹੈ, ਅਤੇ ਜਦੋਂ ਗੁਰਬਾਣੀ ਲਿਖੀ ਗਈ ਸੀ ਨਾ, ਉਦੋਂ ਤਾਂ ਸਾਰੇ ਲੋਕ ਇੱਦਾਂ ਹੀ ਬੋਲਦੇ ਸੀ। ਉਹ ਤਾਂ ਉਹੀ ਬੋਲੀਆਂ ਦੇ ਵਿੱਚ, ਜਿਵੇਂ ਅੱਜ ਆਪਾਂ ਉਦਾਹਰਨ ਲਈਏ ਵੀ ਆਪਾਂ ਅੱਜ ਕਵਿਤਾ ਲਿਖ ਦਈਏ ਵੀ ਸੜਕ ਦੇ ਉੱਤੇ ਮੈਂ ਜਾ ਰਿਹਾ ਸੀ, ਅਤੇ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਸਾਨੂੰ ਇਹਦੇ ਅਰਥ ਕਰਨੇ ਪੈਣਗੇ। ਸੜਕ ਦਾ ਅਰਥ ਕੀ ਕਰਨਾ ਪਊਗਾ ਵੀ ਭਾਈ ਦੇਖੋ ਸੜਕ ਇਹ ਰੋਡ ਨੂੰ ਕਿਹਾ ਗਿਆ, ਰੋਡ ਨੂੰ। ਕਿਉਂ ਅਸੀਂ ਅੱਜ ਸੜਕ ਨੂੰ ਰੋਡ ਕਹਿਣ ਲੱਗ ਗਏ? ਆਉਣ ਵਾਲੇ ਸਮੇਂ 'ਚ ਫਿਰ ਸੜਕ ਦੇ ਅਰਥ ਕਰਨੇ ਪੈਣਗੇ ਸਾਨੂੰ। ਅੱਜ ਤਾਂ ਨਹੀਂ ਕਰਨੇ ਪੈਂਦੇ। ਅੱਜ ਤਾਂ ਜੇ ਕਹਿ ਤਾ ਸੜਕ ਦੇ ਉੱਤੇ ਗੱਡੀ ਖੜ੍ਹੀ ਹੈ, ਸੜਕ 'ਤੇ ਮੈਂ ਜਾ ਰਿਹਾ, ਤਾਂ ਆਟੋਮੈਟਿਕ ਹੀ ਪਤਾ ਵੀ ਸੜਕ ਦੀ ਗੱਲ ਹੋ ਰਹੀ ਹੈ। ਪਰ ਸੌ ਡੇਢ ਸੌ ਸਾਲ, ਦੋ ਤੋਂ ਦੋ ਸੌ ਸਾਲ ਬਾਅਦ ਸੜਕ ਦੇ ਅਰਥ ਕਰਨੇ ਪੈਣਗੇ। ਇੱਦਾਂ ਗੁਰਬਾਣੀ ਜਦੋਂ ਲਿਖੀ ਹੈ ਉਦੋਂ ਸਪਸ਼ਟ ਸਮਝ ਆਉਂਦੀ ਸੀ ਸਾਰਿਆਂ ਨੂੰ, ਅਤੇ ਕਿਉਂਕਿ ਬੋਲੀਆਂ ਇਹੋ ਜਿਹੀਆਂ ਸੀਗੀਆਂ। ਅਸੀਂ ਗੁਰਬਾਣੀ ਵਿੱਚ ਆਉਂਦਾ ਸ਼ਬਦ ਮੁਗਧ, ਅੱਜ ਵੀ ਅਸੀਂ ਕਹਿ ਦਿੰਦੇ ਹਾਂ ਕਿਸੇ ਜਿਹੜਾ ਥੋੜ੍ਹਾ ਜਿਹਾ ਮੁਗਧ ਦਾ ਅਰਥ ਹੁੰਦਾ ਮੂਰਖ, ਅੱਜ ਅਸੀਂ ਕਹਿ ਦਿੰਦੇ ਹਾਂ ਮੁੱਗ, ਮੁੱਗ, ਉਹ ਧੱਦਾ ਅਸੀਂ ਮੁੱਗ ਬੋਲ ਦਿੰਦੇ ਹਾਂ, ਧੱਦਾ ਛੱਡ ਦਿੰਦੇ ਮੁਗਧ। ਅਤੇ ਉਹ ਪੁਰਾਣੇ ਸ਼ਬਦ ਨੇ ਇਹ ਸਾਰੇ, ਗਾਡੀ ਰਾਹ, ਪਗਡੰਡੀ, ਅਤੇ ਉਦੋਂ ਤਾਂ ਇਹਨਾਂ ਗੱਲਾਂ ਨੂੰ ਸਪਸ਼ਟ ਸਮਝਿਆ ਜਾਂਦਾ ਸੀ। ਹੁਣ ਸਾਨੂੰ ਅਰਥ ਕਰਨੇ ਪੈਂਦੇ ਆ। ਅਰਥ ਸਾਨੂੰ ਇਉਂ ਲੱਗਦਾ ਵੀ ਬਾਣੀ ਦੇ ਅਰਥ ਕਰਨੇ ਪੈਂਦੇ ਆ, ਕੋਈ ਕਿਵੇਂ ਕਰੀ ਜਾਂਦਾ, ਕੋਈ ਕਿਵੇਂ ਕਰੀ ਜਾਂਦਾ। ਗੁਰਬਾਣੀ ਦਾ ਅਰਥ ਕਰਨ ਤੋਂ ਪਹਿਲਾਂ ਸਾਨੂੰ ਕੁਝ ਨਿਯਮਾਂ ਦੀ ਲੋੜ ਪੈਂਦੀ ਹੈ। ਇੱਕ ਤਾਂ ਰਹਾਉ, ਜਿਹੜਾ ਸੈਂਟਰਲ ਆਈਡੀਆ ਹੁੰਦਾ, ਉਹਨੂੰ ਸਮਝਣ ਦੀ ਲੋੜ ਹੈ, ਗੱਲ ਉਸ ਦੀ ਚੱਲਦੀ ਹੁੰਦੀ ਹੈ। ਜੇ ਅਸੀਂ ਰਹਾਉ ਨੂੰ ਛੱਡ ਕੇ ਕਿਸੇ ਹੋਰ ਪਾਸੇ ਵਗ ਜਾਂਗੇ ਤਾਂ ਅਸੀਂ ਅਰਥਾਂ ਤੋਂ ਭਟਕ ਗਏ। ਫਿਰ ਵਿਆਕਰਨ ਮੁਤਾਬਕ ਇੱਕ ਵਚਨ ਦੀ ਗੱਲ ਹੋ ਰਹੀ ਹੈ, ਬਹੁਵਚਨ ਦੀ ਗੱਲ ਹੋ ਰਹੀ ਹੈ, ਇਸਤਰੀ ਲਿੰਗ ਦੀ, ਪੁਲਿੰਗ ਦੀ ਕਿਰਿਆ ਕੀ ਹੈ, ਵਿਸ਼ੇਸ਼ਣ ਕੀ ਹੁੰਦੇ ਹੈ, ਉਹ ਸਾਰਾ ਕੁਝ ਸਾਨੂੰ ਸਮਝਣ ਦੀ ਲੋੜ ਪੈਂਦੀ ਹੈ। ਫਿਰ ਅਸੀਂ ਇੱਕੋ ਹੀ ਅਰਥ ਕਰਾਂਗੇ, ਇੱਕੋ ਹੀ ਪੰਕਤੀ ਦਾ ਜਿਹੜਾ ਅਰਥ ਹੋਊ ਨਾ, ਇੱਕ ਸ਼ਬਦ ਦਾ ਇੱਕੋ ਹੀ ਅਰਥ ਹੋਊਗਾ। ਪਰ ਜੇ ਅਸੀਂ ਇਹਨਾਂ ਗੱਲਾਂ ਤੋਂ ਅਣਜਾਣ ਹੋਏ ਤਾਂ ਅਟੇ ਸੱਟੇ ਦੇ ਚਾਹੇ ਅਸੀਂ ਪੰਜ ਪੰਜ ਦਸ ਦਸ ਅਰਥ ਕਰ ਦਈਏ। ਇੱਦਾਂ ਗੁਰਮੁਖ ਪਿਆਰਿਓ, ਗੁਰਬਾਣੀ ਨੂੰ ਸਮਝਣ ਦੀ ਲੋੜ ਹੈ। ਜਿਹੜੇ ਗੁਰਬਾਣੀ ਨਾਲ ਜੁੜੇ ਨੇ ਉਹ ਧੰਨਤਾ ਦੇ ਯੋਗ ਨੇ।
ਤੇ ਜਿਨ੍ਹਾਂ ਨੇ ਗੁਰਬਾਣੀ ਲਿਖੀ ਹੈ ਉਹਨਾਂ ਦੇ ਚਰਨਾਂ 'ਚ ਕਰੋੜਾਂ ਵਾਰ ਨਮਸਕਾਰ ਹੈ, ਕਿਉਂਕਿ ਗੁਰਬਾਣੀ ਹੈ ਜਿਹੜੀ ਸਾਡੀ ਸਾਨੂੰ ਕਰਮ ਕਾਂਡਾਂ ਤੋਂ ਮੁਕਤ ਕਰਦੀ ਹੈ, ਡਰਾਂ ਤੋਂ, ਭਰਮਾਂ ਤੋਂ, ਭਰਮ ਕਾ ਸੰਗਲ ਤੋੜ ਨਿਰਾਲਾ ਤੋੜਦੀ ਹੈ। ਸੋ ਅੱਜ ਆਪਾਂ ਇੰਨਾ ਹੀ ਸਮਾਂ ਲਾਉਣਾ ਹੈ, ਤੇ ਕਿਉਂਕਿ ਹੋ ਸਕਦਾ ਵੀ ਆਪਾਂ ਇਸੇ ਟਾਈਮ 'ਤੇ ਥੋੜ੍ਹਾ ਜਿਹਾ ਦਸ ਵੀਹ ਮਿੰਟ ਲਾਇਆ ਕਰੀਏ। ਪਹਿਲੀ ਵਾਰ ਮੈਂ ਲਾਈਵ ਹੋਇਆ, ਇੱਕ ਵਾਰੀ ਪਹਿਲਾਂ ਹੋਇਆ ਸੀ, ਉਦੋਂ ਮੇਰੇ ਕੋਲੇ ਮੋਬਾਇਲ ਸੀ ਜਿਹੜਾ ਉਹ ਸਾਫ਼ ਨਹੀਂ ਚੱਲਦਾ ਸੀ, ਕੈਮਰਾ ਉਹਦਾ ਸਾਹਮਣੇ ਵਾਲਾ ਖਰਾਬ ਸੀ, ਹੁਣ ਆਪਾਂ ਨੇ ਬਦਲਿਆ। ਸੋ ਅੱਜ ਕੁਦਰਤੀ ਮੂਡ ਬਣ ਗਿਆ ਬਸ, ਅਤੇ ਆਮ ਹੀ ਘਰ ਵਾਲੇ ਭੇਖ ਦੇ ਵਿੱਚ ਹੀ, ਕਿਉਂਕਿ ਨਹੀਂ ਤਾਂ ਪੱਗ ਬੰਨ੍ਹਣੀ ਪੈਂਦੀ ਹੈ। ਅਤੇ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਵੀ ਜਿਹੜਾ ਆਪਣਾ ਆਮ ਪਹਿਰਾਵਾ ਹੁੰਦਾ ਉਸੇ ਦੇ ਵਿੱਚ ਬਹਿ ਕੇ ਆਪਾਂ ਅੱਜ ਵਿਚਾਰ ਕਰਦੇ ਹਾਂ। ਦੋ ਚਾਰ ਕੁ ਵੀਰ ਜੁੜੇ ਸੀ, ਸੋ ਧੰਨਵਾਦ ਹੈ ਜਿਨ੍ਹਾਂ ਨੇ ਸੁਣਿਆ। ਆਪਾਂ ਸਮਾਪਤੀ ਕਰਦੇ ਹਾਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੁਣ ਬੰਦ ਕਰਨ ਦਾ ਨਹੀਂ ਪਤਾ ਵੀ। ਹੂੰ।